ਓਏ ਰਾਜਪੂਤ, ਇਹਨਾਂ ਨੇ ਵੀ ਛੱਡਣਾ ਬਈ।
ਰੋਜ਼ ਦਾ ਲਈ ਜਾਇਓ ਔਰ ਜਿਹੜੇ ਇਹਨਾਂ ਦੇ ਆਗੂ ਨੇ ਪੰਜ ਜਰਨੈਲ, ਉਹਨਾਂ ਭਾਵੇਂ ਸੰਸਾਰ ਹੀ ਰੁੜ ਗਿਆ।
ਤੇ ਘੜੀ ਪਲ ਦਾ ਕੋਈ ਪਤਾ ਨਹੀਂ ਕੱਲ ਦਾ।
ਸਿਵ ਗੁਣ ਸਭ ਦੀਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਆਪ ਜਾਣਤ ਵੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ।
ਵਾਰੀ ਤਿਨਾ ਕੋ ਵਾਰੀ, ਜਿਨ ਗੁਰ ਕੀ ਕੀਤੀ ਚਾਕਰੀ, ਤਿਨਾ ਸਰਬ ਬਲਿਹਾਰੀ। ਆਏ ਮਿਲ ਗੁਰ ਸਿੱਖ, ਆਏ ਮਿਲ, ਆਏ ਮਿਲ ਗੁਰ ਸਿੱਖ, ਆਏ ਮਿਲ, ਤੂੰ ਮੇਰੇ ਗੁਰ ਕੇ ਪਿਆਰੇ।
ਪੁਤਲਾ ਸਾਜਿਆ ਜਿਨੇ ਇਨਸਾਨ ਦਾ ਏ, ਕੋਈ ਆਖਦਾ ਇਸ ਵਿੱਚ ਰੱਬ ਰਹਿੰਦਾ, ਕੋਈ ਆਖਦਾ ਘਰ ਸ਼ੈਤਾਨ ਦਾ ਏ, ਕੋਈ ਆਖਦਾ ਮਿੱਟੀ ਦੀ ਮੁੱਠ ਹੈ, ਤੇ ਕੋਈ ਆਖਦਾ ਰੂਪ ਭਗਵਾਨ ਦਾ ਏ। ਪਤਾ ਕਿਸੇ ਨੂੰ ਨਹੀਂ ਜਰਨੈਲ ਸਿੰਘਾ, ਘੜਨ ਵਾਲਾ ਹੀ ਸਭ।
ਜਾਣਦਾ ਏ, ਘੜਨ ਵਾਲਾ ਹੀ ਸਭ ਜਾਣਦਾ ਏ।
ਇੱਥੇ ਆਇਆਂ ਨੂੰ ਦੁਨੀਆ ਹੈ ਮੋਹ ਲੈਂਦੀ, ਤੇ ਦਗੇਬਾਜ਼ ਦਾ ਧਾਰ ਕੇ ਭੇਸ ਮੀਆਂ। ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਤੇ ਸਦਾ ਨਹੀਂ ਜੇ ਬਾਲ ਵਰੇਸ ਮੀਆਂ। ਸਦਾ ਨਹੀਂ ਜੇ ਦੌਲਤਾਂ ਫੀਲ ਘੋੜੇ, ਤੇ ਸਦਾ ਨਹੀਂ ਜੇ ਰਾਜਿਆਂ ਦੇਸ਼ ਮੀਆਂ। ਸ਼ਾਹ ਮੁਹੰਮਦਾ ਸਦਾ ਨਾ ਦੇ ਘੜੀ ਪਲ ਦਾ, ਕੋਈ ਪਤਾ ਨਹੀਂ ਕੱਲ ਦਾ।
ਆਓ ਬੱਕਰੇ ਨੇ ਮੈਂ ਆਖਿਆ ਜ਼ਬਾਨ ਚੋਂ, ਵੱਢ ਤਾ ਕਸਾਈ ਨੇ, ਵੱਢ ਤਾ ਕਸਾਈ ਨੇ। ਬੱਕਰੇ ਨੇ ਮੈਂ ਆਖਿਆ ਜ਼ੁਬਾਨ ਚੋਂ, ਵੱਢ ਤਾ ਕਸਾਈ ਨੇ। ਖੱਟ ਲੈ ਕੋਈ ਨੇਕੀ।
ਦਾਤਾ ਦਿਆਲੂ ਕਿਰਪਾਲੂ ਸਤਿਗੁਰੂ ਕਹਿੰਦੇ ਬਦਲ ਦੇਣਾ ਫਿਰ ਤੂੰ ਆਪਣੇ ਮੁਖਾਰਬਿੰਦ ਤੋਂ ਆਪ ਜੀ ਇਹਨਾਂ ਦੀ ਤਨਖਾਹ ਬੰਨ੍ਹ ਦੇ। ਪੀਰ ਬੁੱਧੂ ਸ਼ਾਹ ਨੇ ਉਸ ਟਾਈਮ ਤੇ ਉਸ ਯੁੱਗ ਦੀ ਰਕਮ ਗੁਰੂ ਦੇ ਖਜ਼ਾਨੇ ਵਿੱਚੋਂ ਪੰਜ ਜਰਨੈਲ ਪੰਜ ਸੌ ਆਖਿਆ, ਦਾਤਾ ਜੀ, ਜਿਹੜੇ ਸਿਪਾਹੀ ਨੇ, ਜਿਹੜੇ ਫੌਜੀ ਨੇ, ਜਿਹੜੇ ਸੈਨਿਕ ਨੇ, ਇੱਕ ਜਾਣੇ ਨੂੰ ਇੱਕ ਦਮੜਾ ਰੋਜ਼ ਦਾ ਦੇਈ ਜਾਇਓ, ਔਰ ਜਿਹੜੇ ਇਹਨਾਂ ਦੇ ਆਗੂ ਨੇ ਪੰਜ ਜਰਨੈਲ,
ਉਹਨਾਂ ਭਾਵੇਂ ਸੰਸਾਰ ਹੀ ਰੁੜ ਗਿਆ ਏ।
ਮੈਨੂੰ ਸਭੇ ਪੀੜਾਂ ਮੰਦੀਆਂ, ਇੱਕ ਬੁਰੀ ਪਾਈਆਂ ਦੀ ਪੀੜ। ਜੇ ਉਹ ਖਾਦਾ ਦਮ ਨਹੀਂ ਰੱਜਦਾ, ਇਹ ਖੱਲਿਆ ਨੀ ਰਹਿੰਦਾ ਨੀੜ। ਆਏ ਕੋਠੇ ਚੜ੍ਹ ਚੜ੍ਹ ਵੇਂਹਦੀਆਂ, ਤੇ ਵਿਛੜ ਜਾਣ ਜਿਨ੍ਹਾਂ ਦੇ ਵੀ।
ਸਾਰੇ ਪ੍ਰੋਗਰਾਮ ਦਾ ਦੇਸ਼ ਵਿਦੇਸ਼ ਵਿੱਚ ਮਿਸਟਰ ਸਿੰਘ ਪ੍ਰੋਡਕਸ਼ਨ ਵੱਲੋਂ ਲਾਈਵ ਪ੍ਰਸਾਰਣ ਗਿਆਰਾਂ ਤਰੀਕ ਤੋਂ ਹੋ ਰਿਹਾ ਹੈ। ਉਚੇਚੇ ਤੌਰ ਤੇ ਸਾਡੇ ਬਹੁਤ ਹੀ ਸਹਿਯੋਗੀ ਸਰਦਾਰ ਦਵਿੰਦਰ ਸਿੰਘ ਜੀ ਬਾਜ।
ਚਾਚੇ ਕੀ ਪਲੇਟ ਚਾਚਾ ਕੱਲ ਚੌਲ।
ਵਾਹਿਗੁਰੂ।